ਹਾਂਜੀ ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਅਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਅਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਅਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ? ਇੱਦਾਂ ਕਿੱਦਾਂ?
ਅਤੇ ਇਹੋ ਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੈ ਨਾ।
ਨਹੀਂ, ਇਹ ਤੇ ਗਲਤ ਹੈ, ਇਹ ਤੇ ਗਲਤ ਹੈ।
ਇਹ ਤਾਂ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ ਤੇ।
ਹਾਂ, ਅਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਅਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ 'ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ?
ਅਤੇ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ, ਮੇਰੇ ਸਾਹਮਣੇ ਕਬਾੜੀ ਆਇਆ ਅਤੇ ਲੈ ਗਿਆ ਰਾਕਟ।
ਹੂੰ। ਨਹੀਂ, ਇਹ ਤੇ ਗੱਲ ਮਾੜੀ ਹੈ। ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ।
ਹੂੰ।
ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ।
ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿਉਂ ਚੁੱਕ ਕੇ ਲੈ ਜਾਣ ਬਈ।
ਹੂੰ। ਹਾਂ, ਬਿਲਕੁਲ ਬਿਲਕੁਲ। ਬਣਦਾ ਹੀ ਉਸੇ ਦਾ ਨਹੀਂ, ਏਦਾਂ ਚੁੱਕਣਾ ਤੇ ਚੋਰੀ ਹੋ ਗਈ ਕਿ।
ਹਾਂ,
ਹੂੰ।
ਤੇ ਇਸ ਕਰਕੇ ਨਾ ਥੋੜ੍ਹਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੀ ਚੌਕੀ ਦਾ।
ਹਾਂ, ਨਹੀਂ ਨਹੀਂ, ਹੁਣ ਉੱਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਆਹੋ, ਤੁਸੀਂ ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਆਹੋ। ਹਾਂ, ਨਹੀਂ, ਹੁਣ ਉੱਥੇ ਹੀ ਰਹਿੰਦੇ ਹਾਂ ਅਤੇ ਉੱਥੇ ਹੀ ਵਹਿੰਦੇ ਰਹਿੰਦੇ ਹਾਂ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਦੇ ਉਹ ਤੋਂ ਉੱਦਾਂ ਹੀ ਪੁੱਛ ਲਓ ਉਹਨੂੰ।
ਹਾਂ, ਉਹ ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤੇ ਕਿਸਮਤ ਚੰਗੀ ਸੀ ਉੱਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਹਾਂਜੀ ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਅਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਅਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਅਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ? ਇੱਦਾਂ ਕਿੱਦਾਂ?
ਅਤੇ ਇਹੋ ਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੈ ਨਾ।
ਨਹੀਂ, ਇਹ ਤੇ ਗਲਤ ਹੈ, ਇਹ ਤੇ ਗਲਤ ਹੈ।
ਇਹ ਤਾਂ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ ਤੇ।
ਹਾਂ, ਅਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਅਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ 'ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ?
ਅਤੇ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ, ਮੇਰੇ ਸਾਹਮਣੇ ਕਬਾੜੀ ਆਇਆ ਅਤੇ ਲੈ ਗਿਆ ਰਾਕਟ।
ਹੂੰ। ਨਹੀਂ, ਇਹ ਤੇ ਗੱਲ ਮਾੜੀ ਹੈ। ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ।
ਹੂੰ।
ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ।
ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿਉਂ ਚੁੱਕ ਕੇ ਲੈ ਜਾਣ ਬਈ।
ਹੂੰ। ਹਾਂ, ਬਿਲਕੁਲ ਬਿਲਕੁਲ। ਬਣਦਾ ਹੀ ਉਸੇ ਦਾ ਨਹੀਂ, ਏਦਾਂ ਚੁੱਕਣਾ ਤੇ ਚੋਰੀ ਹੋ ਗਈ ਕਿ।
ਹਾਂ,
ਹੂੰ।
ਤੇ ਇਸ ਕਰਕੇ ਨਾ ਥੋੜ੍ਹਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੀ ਚੌਕੀ ਦਾ।
ਹਾਂ, ਨਹੀਂ ਨਹੀਂ, ਹੁਣ ਉੱਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਆਹੋ, ਤੁਸੀਂ ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਆਹੋ। ਹਾਂ, ਨਹੀਂ, ਹੁਣ ਉੱਥੇ ਹੀ ਰਹਿੰਦੇ ਹਾਂ ਅਤੇ ਉੱਥੇ ਹੀ ਵਹਿੰਦੇ ਰਹਿੰਦੇ ਹਾਂ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਦੇ ਉਹ ਤੋਂ ਉੱਦਾਂ ਹੀ ਪੁੱਛ ਲਓ ਉਹਨੂੰ।
ਹਾਂ, ਉਹ ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤੇ ਕਿਸਮਤ ਚੰਗੀ ਸੀ ਉੱਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਹਾਂਜੀ ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਅਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਅਤੇ ਅਸੀਂ ਜਦੋਂ।